ਤੇ ਸਭ ਤੋਂ ਪਹਿਲਾਂ ਜ਼ਿਕਰ ਗੋਲਡੀ ਬਰਾੜ ਦੇ ਕਤਲ ਦੀਆਂ ਉੱਡੀਆਂ ਅਫਵਾਹਾਂ ਦਾ। ਪੁਲਿਸ ਨੇ ਇਹ ਖਬਰ ਜਿਹੜੀ ਹੈ ਇਸ ਨੂੰ ਖਾਰਿਜ ਕਰ ਦਿੱਤਾ ਹੈ। ਅਮਰੀਕਾ ਦੀ ਪੁਲਿਸ ਨੇ ਇਸ ਖਬਰ ਨੂੰ ਮਹਿਜ਼ ਝੂਠੀ ਅਫਵਾਹ ਦੱਸਿਆ ਹੈ ਅਤੇ ਕਿਹਾ ਕਿ ਫਾਇਰਿੰਗ 'ਚ ਮਰਨ ਵਾਲਾ ਸ਼ਖਸ ਕੋਈ ਹੋਰ ਹੈ, ਨਾ ਕਿ ਗੋਲਡੀ ਬਰਾੜ।
ਸਿੱਧੂ ਮੂਸੇਵਾਲਾ ਕਤਲਕਾਂਡ ਦਾ ਮਾਸਟਰਮਾਈਂਡ ਗੋਲਡੀ ਬਰਾੜ, ਜਿਸ ਦਾ ਗੋਲੀਆਂ ਮਾਰ ਕੇ ਕਤਲ ਕਰਨ ਦੀ ਅਫਵਾਹ ਫੈਲ ਗਈ, ਜੋ ਮਿੰਟਾਂ ਸਕਿੰਟਾਂ 'ਚ ਪੂਰੀ ਦੁਨੀਆ 'ਚ ਫੈਲ ਗਈ। ਇਸ ਵਿਚਾਲੇ ਅਮਰੀਕਾ ਪੁਲਿਸ ਅੱਗੇ ਆਈ ਤੇ ਗੋਲਡੀ ਬਰਾੜ ਦੇ ਕਤਲ ਦੀਆਂ ਖਬਰਾਂ ਦਾ ਖੰਡਨ ਕੀਤਾ ਤੇ ਇਸ ਜਾਣਕਾਰੀ ਨੂੰ ਗਲਤ ਤੇ ਗੁੰਮਰਾਹਕੁੰਨ ਦੱਸਦਿਆਂ ਕਿਹਾ ਹੈ ਕਿ ਅਮਰੀਕਾ 'ਚ California ਦੇ ਫ੍ਰੈਂਸਕੋ 'ਚ ਫਾਇਰਿੰਗ ਦੀ ਵਾਰਦਾਤ ਵਾਪਰੀ ਹੈ, ਜਿਸ 'ਚ ਇੱਕ ਸ਼ਖਸ ਦੀ ਮੌਤ ਹੋ ਗਈ ਹੈ, ਜਦਕਿ ਦੂਜਾ ਵਿਅਕਤੀ ਜ਼ਖਮੀ ਹੋ ਗਿਆ। ਮ੍ਰਿਤਕ ਦੀ ਪਛਾਣ ਸੈਂਤੀ ਸਾਲ ਦੇ ਜ਼ੇਵੀਅਰ ਗੈਲਡਨੀ ਦੇ ਵਜੋਂ ਹੋਈ ਹੈ, ਪਰ ਅਫਵਾਹ ਫੈਲ ਗਈ ਕਿ ਗੋਲਡੀ ਬਰਾੜ ਦੀ ਮੌਤ ਹੋਈ ਹੈ। ਇਹ ਖਬਰ ਅੱਗ ਦੇ ਵਾਂਗ ਫੈਲੀ ਤਾਂ ਦੁਨੀਆ ਭਰ ਚੋਂ ਗੋਲਡੀ ਬਰਾੜ ਦੀ ਮੌਤ ਦੇ ਕਈ ਮੈਸੇਜ ਮਿਲੇ, ਪਰ ਮਰਨ ਵਾਲਾ ਸ਼ਖਸ ਗੋਲਡੀ ਬਰਾੜ ਨਹੀਂ ਹੈ। ਭਾਵੇਂ ਇਸ ਫਾਇਰਿੰਗ 'ਚ ਜਾਨ ਗਵਾਉਣ ਵਾਲਾ ਸ਼ਖਸ ਕੋਈ ਹੋਰ ਨਿਕਲਿਆ, ਪਰ ਅਫਵਾਹ ਇਹ ਫੈਲੀ ਸੀ ਕਿ ਗੋਲਡੀ ਬਰਾੜ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ, ਜਿਸ ਨੂੰ ਅਮਰੀਕਾ ਪੁਲਿਸ ਨੇ ਝੂਠਾ ਦੱਸ ਕੇ ਇਸ ਖਬਰ ਦਾ ਖੰਡਨ ਕੀਤਾ। ਹੁਣ ਤੁਹਾਨੂੰ ਗੋਲਡੀ ਬਰਾੜ ਬਾਰੇ ਵੀ ਦੱਸਦੇ ਹਾਂ। ਦਰਅਸਲ ਗੋਲਡੀ ਬਰਾੜ ਨੂੰ ਕੇਂਦਰੀ ਗ੍ਰਹਿ ਮੰਤਰਾਲੇ ਨੇ ਯੂਏਪੀਏ ਦੇ ਤਹਿਤ ਅੱਤਵਾਦੀ ਐਲਾਨਿਆ ਹੋਇਆ। ਉਸ ਦੇ ਅੱਤਵਾਦੀ ਸੰਗਠਨ ਬੱਬਰ ਖਾਲਸਾ ਦੇ ਨਾਲ ਕਨੈਕਸ਼ਨ ਮਿਲੇ ਨੇ। ਲਾਰੈਂਸ ਬਿਸ਼ਨੋਈ ਦਾ ਸਾਥੀ ਗੋਲਡੀ ਬਰਾੜ ਮੁਕਤਸਰ ਸਾਹਿਬ ਦਾ ਰਹਿਣ ਵਾਲਾ ਹੈ, ਜਿਸ ਦਾ ਜਨਮ ਉੱਨੀ ਸੌ ਚੁਰਾਨਵੇਂ 'ਚ ਹੋਇਆ, ਜੋ ਹੁਣ ਅਮਰੀਕਾ 'ਚ ਬੈਠ ਕੇ ਭਾਰਤ ਦੇ ਖਿਲਾਫ ਗਤੀਵਿਧੀਆਂ ਨੂੰ ਅੰਜਾਮ ਦਿੰਦਾ ਰਹਿੰਦਾ ਹੈ। ਜ਼ਿਕਰਯੋਗ ਹੈ ਕਿ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਸੀ, ਜਿਸ ਦਾ ਮਾਸਟਰਮਾਈਂਡ ਲਾਰੈਂਸ ਦਾ ਸਾਥੀ ਗੋਲਡੀ ਬਰਾੜ ਹੀ ਸੀ ਤੇ ਕੁਝ ਦਿਨ ਪਹਿਲਾਂ ਹੀ ਗੋਲਡੀ ਬਰਾੜ ਨੇ ਬਾਲੀਵੁੱਡ ਅਦਾਕਾਰ ਸਲਮਾਨ ਖਾਨ ਨੂੰ ਵੀ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ ਸੀ। Bureau report, news eighteen Punjab.
ਜਿਹੜੇ ਲੀਡਰ ਜਾਂ ਜਿਹੜੇ ਕੋਈ ਕਲਾਕਾਰ ਥੋੜਾ ਜਿਹਾ ਮਸ਼ਹੂਰ ਹੋ ਕੇ ਆਪਣੀਆਂ ਜੜ੍ਹਾਂ ਛੱਡ ਦਿੰਦੇ ਨੇ, ਜਾਂ ਜਿਨ੍ਹਾਂ ਲੋਕਾਂ ਨੇ ਉਹਨੂੰ ਬਣਾਇਆ ਹੁੰਦਾ ਉਹਨਾਂ ਨੂੰ ਭੁੱਲ ਜਾਂਦੇ ਨੇ, ਫਿਰ ਉਹਨਾਂ ਦਾ ਗਮਲਿਆਂ ਵਾਲਾ ਗਮਲਿਆਂ ਵਾਲੇ ਜਿਹੜੇ ਬੂਟੇ ਹੁੰਦੇ ਨੇ ਉਹਨਾਂ ਦਾ ਹਾਲ ਹੁੰਦਾ। ਜੇ ਪਿੱਪਲ ਨੇ, ਉਹ ਪਿੱਪਲ ਦੇ ਪੱਤਿਆਂ ਵੇ, ਪਿੱਪਲ ਦੇ ਪੱਤਿਆਂ ਵੇ ਕਾਹਦੀ ਖੜ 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 ਲਾਈ ਐ, ਪੱਤ ਝੜ ਗਏ ਪੁਰਾਣੇ ਪੰਜਾਬ ਵਾਲਿਓ, ਰੁੱਤ ਨਵਿਆਂ ਦੀ ਆਈ ਐ, ਰੁੱਤ ਨਵਿਆਂ ਦੀ ਆਈ ਐ, ਰੁੱਤ ਨਵਿਆਂ ਦੀ ਆਈ ਐ। ਦੋਨੋਂ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ।
ਇੱਥੇ ਹੀ ਫਿਰਦੇ ਹੋਣੇ, ਉਹਨਾਂ ਦੇ ਘਰ ਵੀ ਇੱਥੇ ਹੀ ਨੇ, ਬੀਜੇਪੀ ਵਾਲਿਆਂ ਦੇ, ਕਾਂਗਰਸ ਵਾਲਿਆਂ ਦੇ। ਥੋੜਾ ਤਾਂ ਚੱਕ ਦਿਓ ਆਵਾਜ਼, ਪਿੱਪਲ ਦੇ ਪੱਤਿਆਂ ਨੂੰ ਤਾਂ ਪਤਾ ਲੱਗੇ ਵੀ ਇਹ ਪਿੱਪਲ ਵੀ ਕਹੇ ਮੈਂ ਇੱਕ ਹੋਰ ਇਨਕਲਾਬ ਦੇਖਿਆ ਹੋਇਆ। ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਦੋ ਮਿੰਟ ਲਈ ਮੈਂ ਚੱਬੇਵਾਲ ਸਾਹਿਬ ਨੂੰ ਕਹੂੰਗਾ, ਇੱਕ ਤਾਂ ਤੁਹਾਡੇ ਚੱਲੇ ਹੋਏ ਹਰ ਕਦਮ ਦਾ ਧੰਨਵਾਦ ਕਰਨ ਤੇ ਨਾਲ ਵਿਚਾਰ ਵਟਾਂਦਰਾ ਵੀ ਕਰਨ।
ਸੀਐਮ ਸਾਹਿਬ, ਇਹ ਲੋਕਾਂ ਦਾ ਠਾਠਾ ਮਾਰਦਾ ਇਕੱਠ, ਲੋਕਾਂ ਦਾ ਪਿਆਰ, ਸੀਐਮ ਸਾਹਿਬ ਤੁਹਾਡੀ ਇਮਾਨਦਾਰੀ ਦਾ, ਤੁਹਾਡੀ ਬਹਾਦਰੀ ਦਾ ਔਰ ਤੁਹਾਡੇ ਪਿਆਰ ਦਾ ਇਹ ਪ੍ਰਤੀਕ ਹੈ ਸੀਐਮ ਸਾਹਿਬ। ਔਰ ਮੈਂ ਧੰਨਵਾਦ ਕਰਦਾ ਆਪਣੇ ਸਾਰੇ ਸਾਥੀਆਂ ਦਾ, ਸੰਗਠਨ ਦਾ, ਜਿਨ੍ਹਾਂ ਦਾ ਵਿਸ਼ੇਸ਼ ਸਹਿਯੋਗ ਰਿਹਾ। ਔਰ ਮਾਨ ਸਾਹਿਬ, ਤੁਸੀਂ ਸਭ ਤੋਂ ਵੱਡੀ ਪ੍ਰਾਪਤੀ ਕੀਤੀ ਹੈ। ਤੁਸੀਂ ਜਿਹੜੀਆਂ ਮਾਨ ਸਾਹਿਬ ਤਰਤਾਲੀ ਹਜ਼ਾਰ ਨੌਕਰੀਆਂ ਦਿੱਤੀਆਂ, ਮਾਨ ਸਾਹਿਬ ਉਹ ਢਾਈ ਲੱਖ ਲੋਕ ਬਾਹਰ ਜਾਣੇ ਸੀ, ਉਹ ਬਚਾ ਲਏ ਤੁਸੀਂ। ਉਹ ਸਭ ਤੋਂ ਵੱਡੀ ਜਿਹੜੀ ਪ੍ਰਾਪਤੀ ਹੈ, ਇਹ ਪ੍ਰਾਪਤੀ। ਔਰ ਦੂਸਰੀ ਦੂਸਰੀ ਪ੍ਰਾਪਤੀ ਜਿਹੜੀ ਹੈ, ਜ਼ੀਰੋ ਬਿੱਲ ਆ ਗਏ, ਭਗਵੰਤ ਮਾਨ ਛਾ ਗਏ। ਸੋ ਤੀਸਰੀ ਮਾਨ ਸਾਹਿਬ, ਮੈਂ ਆਪ ਜੀ ਨੂੰ ਬੇਨਤੀ ਕਰਨੀ ਚਾਹੁੰਦਾ, ਮਾਨ ਸਾਹਿਬ ਮੈਂ ਲੋਕਾਂ ਦੀ ਬੇਨਤੀ ਆਪ ਜੀ ਨੂੰ ਕਰਨੀ ਚਾਹੁੰਦਾ, ਸਾਡੇ ਫਗਵਾੜੇ ਦੀ ਬਹੁਤ ਦੇਰ ਤੋਂ ਮੰਗ ਹੈ, ਫਗਵਾੜੇ ਨੂੰ ਜ਼ਿਲ੍ਹਾ ਬਣਾ ਦਿਓ। ਸੋ ਮੈਨੂੰ ਪੂਰੀ ਉਮੀਦ ਹੈ ਕਿ ਮਾਨ ਸਾਹਿਬ ਕਦੇ ਵੀ ਕਿਸੇ ਵੀ ਬੇਨਤੀ ਨੂੰ ਠੁਕਰਾਉਂਦੇ ਨਹੀਂ। ਸੋ ਆਪ ਜੀ ਦੀ ਜਿਹੜੀ ਜੋ ਵੀ ਬੇਨਤੀਆਂ ਕੀਤੀਆਂ ਉਹ ਸਾਕਾਰ ਹੋਣਗੀਆਂ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਇਨਕਲਾਬ ਜਿੰਦਾਬਾਦ।
ਆਰਾਮ ਨਾਲ ਜਾਇਓ, ਹੌਲੀ ਜਾਇਓ, ਮਾਵਾਂ ਭੈਣਾਂ ਨੇ, ਬਜ਼ੁਰਗ ਵੀ ਨੇ, ਬੱਚੇ ਵੀ ਨੇ, ਮੈਨੂੰ ਜਦੋਂ ਮਰਜ਼ੀ ਬੁਲਾ ਲਿਓ।
ਤੇ ਖਬਰ ਮੋਹਾਲੀ ਤੋਂ। ਮੋਹਾਲੀ ਦੇ ਖਰੜ 'ਚ ਪਤੀ ਪਤਨੀ ਦੇ ਡਬਲ ਮਰਡਰ ਨਾਲ ਸਨਸਨੀ ਫੈਲ ਗਈ। ਹਮਲਾਵਰਾਂ ਨੇ ਇੱਕ ਘਰ 'ਚ ਵੜ ਕੇ ਦੋਨਾਂ ਦਾ ਚਾਕੂ ਮਾਰ ਕੇ ਕਤਲ ਕਰ ਦਿੱਤਾ।
ਜੋ ਵਿਚਕਾਰ ਆਵੇਗਾ ਉਹ ਮਾਰਿਆ ਜਾਵੇਗਾ, ਤੁਸੀਂ ਵਿੱਚ ਨਾ ਆਵੋ। ਇਹ ਦੱਸ ਰਹੀ ਹੈ ਦੋਹਰੇ ਕਤਲਕਾਂਡ ਦੀ ਚਸ਼ਮਦੀਦ, ਜਿਸ ਨੇ ਗਾਲੀ ਗਲੋਚ ਤੋਂ ਲੈ ਕੇ ਸ਼ਰੇਆਮ ਚਾਕੂ ਦੇ ਨਾਲ ਵਾਰ ਤੱਕ ਆਪਣੇ ਅੱਖੀਂ ਵੇਖਿਆ।
नौ बजे करीब आए। उसके बाद में इन्होंने क्या किया, एक दो इनकी गाली गुली होने लगी तो मैंने मना किया। मैं कहा भाई आप लोग गाली गुआ ना करो, आपस में आपका मैटर है, निपट लो। फिर मैंने इनको बोला भाई छोड़ दो, आप बात खत्म करो, जो हुआ तो अलग हटो। तो मेरे को वो लेडीज बोली कि अगर बीच में आप आओगे तो आप भी मारे जाओगे, जो बीच में आएगा वो मारा जाएगा, जो इनके साथ में रहेगा वो भी मारा जाएगा। तो उसके चक्कू यहाँ पे मारी, तो इसके इतनी चक्कू लगी थी।
हम मैंने तो ये देखा, कॉल लेके आ रहा था, यहाँ शोर शराबा हो रहा।
हाँ, फिर अ, जिनको चाकू चुक्कू लगे थे किसी को?
हाँ जी, इनके चाकू को लगा।
हाँ, फिर क्या किया उसके बाद?
उसके बाद वो वहाँ गिर गए। और हाँ, औरत थी।
औरत औरत थी वहां पर? और आदमी कहाँ गिरा पड़ा था?
वो अंदर पड़ा था।
दोनों मर गए थे?
हाँ जी।
ਧਰਤੀ ਖੂਨ ਨਾਲ ਲੱਥਪੱਥ ਹੈ। ਇੱਕ ਪਾਸੇ ਉੱਤੇ ਤੇਜ਼ਧਾਰ ਹਥਿਆਰ ਪਿਆ ਹੈ, ਜਿਸ ਦੇ ਨਾਲ ਰਾਤ ਦੇ ਹਨੇਰੇ ਵਿੱਚ ਫਾਇਦਾ ਚੁੱਕ ਕੇ ਹਮਲਾਵਰਾਂ ਨੇ ਇਸ ਘਰ 'ਚ ਵੜ ਕੇ ਦੋਹਰੇ ਕਤਲਕਾਂਡ ਨੂੰ ਅੰਜਾਮ ਦਿੱਤਾ। ਪ੍ਰਵਾਸੀ ਪਤੀ ਪਤਨੀ ਇਸੇ ਮਕਾਨ 'ਚ ਕਿਰਾਏ ਤੇ ਰਹਿੰਦੇ ਸਨ। ਪਤੀ ਬਬਲੂ ਦੀ ਮੌਕੇ ਤੇ ਮੌਤ ਹੋ ਗਈ, ਪਤਨੀ ਮਨਸੂਰਾ ਨੇ ਇਲਾਜ ਦੌਰਾਨ ਦਮ ਤੋੜ ਦਿੱਤਾ।
ਇਹਨਾਂ ਦੀ ਜੀ ਕੁਝ ਟਾਈਮ ਤੋਂ ਥੋੜੀ ਬਹੁਤ ਅਣਬਣ ਚੱਲ ਰਹੀ ਸੀਗੀ, ਥੋੜੀ ਬਹੁਤ, ਇੰਨੀ ਕੁ ਕੋਈ ਜ਼ਿਆਦਾ ਮੇਜਰ ਇਸ਼ੂ ਨੂੰ ਲੈ ਕੇ ਤਾਂ ਨਹੀਂ ਸੀ, ਪਰ ਜਦੋਂ ਇਹ ਪਰਸੋਂ ਉੱਥੋਂ ਸਮਾਨ ਲੈਣ ਗਏ ਉਦੋਂ ਇਹਨਾਂ ਦੀ ਜ਼ਿਆਦਾ ਤਕਰਾਰਬਾਜ਼ੀ ਹੋ ਗਈ ਤੇ ਦੋਨਾਂ ਪਾਸਿਆਂ ਨੇ ਇੱਕ ਦੂਜੇ ਨਾਲ ਕਾਫੀ ਕਹਾ ਸੁਣੀ ਹੋਈ ਤੇ ਇੱਕ ਜਿਹੜਾ ਅਕਿਊਜ਼ਡ ਸੀਗਾ ਚਰਨਪ੍ਰੀਤ ਸਿੰਘ ਅਲੀਅਸ ਮੋਨੂ, ਉਹਦੇ ਕੋਲ ਜਿਹੜਾ ਚਾਕੂ ਸੀਗਾ ਤੇ ਚਾਕੂ ਨਾਲ ਉਹਨੇ ਵਾਰ ਕਰਕੇ ਦੋਨਾਂ ਦਾ ਕਤਲ ਕਰਤਾ।
ਬੰਗਾਲ ਦਾ ਰਹਿਣ ਵਾਲਾ ਇਹ ਜੋੜਾ ਮਜ਼ਦੂਰੀ ਦਾ ਕੰਮ ਕਰਦਾ ਸੀ ਤੇ ਹਮਲਾਵਰ ਪਹਿਲਾਂ ਇਸੇ ਹੀ ਮਕਾਨ 'ਚ ਰਹਿੰਦੇ ਸਨ ਤੇ ਕਿਸੇ ਮਸਲੇ ਨੂੰ ਲੈ ਕੇ ਇਹਨਾਂ ਦਾ ਵਿਵਾਦ ਸੀ। ਪੁਲਿਸ ਨੇ ਮਹਿਲਾ ਦੇ ਸਮੇਤ ਚਾਰਾਂ ਮੁਲਜ਼ਮਾਂ ਨੂੰ ਕਾਬੂ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਮੋਹਾਲੀ ਤੋਂ ਮਨੋਜ ਰਾਠੀ, news eighteen Punjab.
ਫਰੀਦਾਬਾਦ ਦੇ ਪਿੰਡ ਸਹਿਰਾਲਾ 'ਚ ਇੱਕ ਦਿਲ ਦਹਿਲਾ ਦੇਣ ਵਾਲੀ ਘਟਨਾ ਵਾਪਰੀ, ਜਿੱਥੇ ਜੀਜੇ ਨੇ ਆਪਣੇ ਹੀ ਸਾਲੇ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ।
ਜੀਜੇ ਨੇ ਸਾਲੇ ਦਾ ਕੀਤਾ ਕਤਲ, ਪਤਨੀ ਨੂੰ ਲੈਣ ਆਇਆ ਸੀ ਸਹੁਰੇ, ਪਰਿਵਾਰ ਨੇ ਭੇਜਣ ਤੋਂ ਕੀਤਾ ਇਨਕਾਰ। ਕਹਿੰਦੇ ਨੇ ਗੁੱਸਾ ਅਕਲ ਨੂੰ ਖਾ ਜਾਂਦਾ ਹੈ। ਘਰੇਲੂ ਵਿਵਾਦ ਅਜਿਹਾ ਕਿ ਸ਼ਖਸ ਜਗਦੀਸ਼ ਨੂੰ ਪੁਲਿਸ ਕੋਨੇ-ਕੋਨੇ 'ਚ ਲੱਭ ਰਹੀ ਹੈ, ਜਿਸ ਨੇ ਬੇਰਹਿਮੀ ਦੇ ਨਾਲ ਸ਼ਰੇਆਮ ਗਰਦਨ ਤੇ ਚਾਕੂ ਦੇ ਨਾਲ ਵਾਰ ਕਰਕੇ ਆਪਣੇ ਸਾਲੇ ਕੁਸ਼ਲ ਦਾ ਕਤਲ ਕਰ ਦਿੱਤਾ।
मेरे बेटा की सत्ताईस साल उम्र थी।
नाम क्या था?
कुसुमपाल, कुसुमपाल।
कुसुमपाल। तो कैसे हत्या हुई उनकी?
मेरे जमाई मेरे बेटा थे पहले कलेश राखे हो बेटी थे, बहुत ज्यादा कलेश राखे हो, तलाक खूब कहते हो।
हम्म।
मेरे बेटा ने कहते कि तुम पे ना राखी जा तो मैं राख लूंगा, मैं खवा दूंगा, बहन मेरी है। तो फिर ने कहे कि ये गलत फैमिली समझे हो सब, सब कुछ इससे बोलती मेरी लड़की, इसने उसका बदला लेके मेरे बेटा का गर्दन काट दिया।
ਮਾਮਲਾ ਘਰੇਲੂ ਵਿਵਾਦ ਦਾ ਹੈ। ਘਟਨਾ ਫਰੀਦਾਬਾਦ ਦੇ ਪ੍ਰਿਥਲਾ ਦੇ ਪਿੰਡ ਸਹਿਰਾਲਾ ਦੀ ਹੈ। ਦਰਅਸਲ ਜਗਦੀਸ਼ ਸ਼ਰਾਬ ਪੀਣ ਦਾ ਆਦੀ ਸੀ ਤਾਂ ਘਰੇਲੂ ਕਲੇਸ਼ ਕਾਰਨ ਜਗਦੀਸ਼ ਦੀ ਪਤਨੀ ਆਪਣੇ ਪੇਕੇ ਘਰ ਆ ਗਈ, ਜਿਸ ਨੂੰ ਲੈਣ ਜਗਦੀਸ਼ ਆਇਆ, ਜਿਸ ਦੀ ਸਾਲੇ ਦੇ ਨਾਲ ਬਹਿਸਬਾਜ਼ੀ ਹੋ ਗਈ ਤੇ ਬਹਿਸਬਾਜ਼ੀ ਖੂਨ ਖਰਾਬੇ ਤੱਕ ਪਹੁੰਚ ਗਈ।
मेरे पति ने चाकू मारा था।
क्यों मार दिया, क्या बात थी?
वो मेरा झगड़ा हो गया दो दिन पहले, वो रिश्ता के चला गया था। रात भाई को देखने के लिए आया था, झटक के ना धक्के ना बहाने से आया, धोखे से उसके भाई भैया छोड़ के गए थे पुल पे। मैं टॉयलेट करने के लिए चली गई, मेरे भाई अंदर चले गया, फिर उसने पीछे से आके चाकू गला काट दिया मेरे भाई का।
आपके हस्बैंड ने?
हाँ।
बस इतनी सी बात के ऊपर चाकू मार दिया।
हाँ।
इससे पहले कोई झगड़ा हुआ था उन दोनों के बीच में?
नहीं नहीं।
ये लड़की के साथ मारपीट करता था।
तो लड़की कब से आई हुई थी?
लड़की तो यहाँ कई महीने से रह रही थी अपने भाई के साथ।
और परिवार की तरफ से क्या कुछ शिकायत दी गई और क्या कुछ पुलिस ने कार्रवाई की?
अभी ये कंप्लेंट दे रहे हैं, अभी इन्होंने कंप्लेंट दी नहीं है और अभी मुकदमा दर्ज करके जो साक्ष्य आएंगे उनके खिलाफ कानूनी कार्रवाई की जाएगी।
ਫਿਲਹਾਲ ਮੁਲਜ਼ਮ ਫਰਾਰ ਹੈ। ਮੁਲਜ਼ਮ ਜਗਦੀਸ਼ ਫੈਕਟਰੀ 'ਚ ਕੰਮ ਕਰਦਾ ਹੈ, ਜਿਸ ਦੇ ਚਾਰ ਬੱਚੇ ਨੇ। ਤਾਂ ਮੁਲਜ਼ਮ ਦੀ ਪਤਨੀ ਤੇ ਸੱਸ ਦੋਵਾਂ ਨੇ ਇਨਸਾਫ ਦੀ ਮੰਗ ਕਰਦਿਆਂ ਜਗਦੀਸ਼ ਦੇ ਲਈ ਸਜ਼ਾ ਦੀ ਮੰਗ ਕੀਤੀ ਹੈ। ਫਰੀਦਾਬਾਦ ਤੋਂ ਅਨਿਲ ਰਾਠੀ, news eighteen Punjab.
ਤੇ ਖਬਰ ਸਮਾਣਾ ਤੋਂ, ਜਿੱਥੇ ਪੀਆਰਟੀਸੀ ਦੀ ਬੱਸ ਹਾਦਸੇ ਦਾ ਸ਼ਿਕਾਰ ਹੋ ਗਈ, ਜਿਸ 'ਚ ਡਰਾਈਵਰ ਸਮੇਤ ਕਈ ਸਵਾਰੀਆਂ ਗੰਭੀਰ ਜ਼ਖਮੀ ਹੋਈਆਂ।
ਪੀਆਰਟੀਸੀ ਦੀ ਬੱਸ ਹਾਦਸਾਗ੍ਰਸਤ, ਡਰਾਈਵਰ ਗੰਭੀਰ ਜ਼ਖਮੀ, ਦਰਜਨ ਦੇ ਕਰੀਬ ਸਵਾਰੀਆਂ ਫੱਟੜ। ਪੂਰੀ ਤਰ੍ਹਾਂ ਨੁਕਸਾਨੀ ਬੱਸ ਸਵਾਰੀਆਂ ਦੇ ਨਾਲ ਭਰੀ ਸੀ, ਜੋ ਸਮਾਣਾ ਤੋਂ ਕੈਥਲ ਜਾ ਰਹੀ ਸੀ। ਸਵੇਰੇ ਸੱਤ ਵਜੇ ਬੱਸ ਸਟੈਂਡ ਤੋਂ ਨਿਕਲੀ ਤਾਂ ਪਿੰਡ ਬਦਨਪੁਰ ਦੇ ਨੇੜੇ ਪਹੁੰਚ ਕੇ ਟਰਾਲੇ ਦੇ ਨਾਲ ਟੱਕਰ ਹੋ ਗਈ। ਟੱਕਰ ਇੰਨੀ ਭਿਆਨਕ ਸੀ ਕਿ ਬੱਸ ਦਾ ਅਗਲਾ ਹਿੱਸਾ ਪੂਰੀ ਤਰ੍ਹਾਂ ਨੁਕਸਾਨਿਆ ਗਿਆ। ਹਾਦਸੇ ਦੇ ਵਿੱਚ ਡਰਾਈਵਰ ਦੀਆਂ ਦੋਵੇਂ ਲੱਤਾਂ ਟੁੱਟ ਗਈਆਂ ਨੇ ਤੇ ਅੱਧਾ ਦਰਜਨ ਸਵਾਰੀਆਂ ਗੰਭੀਰ ਜ਼ਖਮੀ ਹੋਈਆਂ ਨੇ। ਮੌਕੇ ਦੀਆਂ ਤਸਵੀਰਾਂ ਝੰਜੋੜ ਕੇ ਰੱਖ ਦੇਣ ਵਾਲੀਆਂ ਨੇ।
ਇਹ ਬੱਸ ਸਮਾਣੇ ਤੋਂ ਸ਼ਾਇਦ ਕੈਥਲ ਨੂੰ ਜਾ ਰਹੀ ਸੀ।
ਕਿੰਨੇ ਕੁ ਸਵਾਰੀਆਂ ਫੱਟੜ ਹੋਈਆਂ?
ਸਵਾਰੀਆਂ ਦਸ ਤੋਂ ਪੰਦਰਾਂ ਦੇ ਕਰੀਬ ਹੈਗੀਆਂ ਜੀ ਇਹਨਾਂ ਨੂੰ।
ਹੋਇਆ
ਇੱਕ ਇੱਕ ਕੋਈ ਏਸੀ ਘੋੜਾ ਘੋੜੇ ਵਾਲੇ ਦੀ ਅਣਗਹਿਲੀ ਕਾਰਨ ਜਿਹੜਾ ਇਹ ਹਾਦਸਾ ਵਾਪਰਿਆ।
ਮੌਕੇ ਤੇ ਮੌਜੂਦ ਲੋਕਾਂ ਨੇ ਜਿੱਥੇ ਤੁਰੰਤ ਇੱਕ ਸੌ ਅੱਠ ਐਂਬੂਲੈਂਸ ਨੂੰ ਫੋਨ ਕੀਤਾ, ਉੱਥੇ ਹੀ ਪੁਲਿਸ ਨੂੰ ਸੱਦਿਆ। ਲੋਕਾਂ ਦਾ ਕਹਿਣਾ ਸੀ ਕਿ ਐਂਬੂਲੈਂਸ ਅੱਧਾ ਘੰਟਾ ਦੇਰੀ ਨਾਲ ਆਈ ਹੈ। ਲੋਕਾਂ ਦੇ ਮੁਤਾਬਿਕ ਇਸ ਸੜਕ ਤੇ ਹਾਦਸੇ ਬਹੁਤ ਜ਼ਿਆਦਾ ਹੁੰਦੇ ਨੇ, ਜਿਸ ਦੀ ਵਜ੍ਹਾ ਸੜਕ ਦੀ ਚੌੜਾਈ ਹੈ।
ਤੁਸੀਂ ਦੇਖ ਰਹੇ ਹੋ ਅਸੀਂ ਮੌਕੇ ਤੇ ਖੜੇ ਹਾਂ। ਜ਼ਖਮੀਆਂ ਨੂੰ ਐਂਬੂਲੈਂਸ ਕੇ ਰਾਹੀਂ ਇੱਕ ਸੌ ਅੱਠ ਐਂਬੂਲੈਂਸ ਕੇ ਰਾਹੀਂ ਸਮਾਣਾ ਸਰਕਾਰੀ ਹਸਪਤਾਲ 'ਚ ਭੇਜਿਆ ਜਾ ਰਿਹਾ ਹੈ, ਲੇਕਿਨ ਐਂਬੂਲੈਂਸ ਦੀ ਗੱਡੀਆਂ ਵੀ ਕਾਫੀ ਦੇਰ ਬਾਅਦ ਪਹੁੰਚੀ ਹੈ। ਕਿ ਅੱਧੇ ਘੰਟੇ ਤੋਂ ਵੱਧ ਵਕਤ ਹੋ ਗਿਆ ਐਕਸੀਡੈਂਟ ਹੋਏ ਨੂੰ। ਪੀਆਰਟੀਸੀ ਕੀ ਬੱਸ ਜਿਹੜੀ ਸਮਾਣੇ ਤੋਂ ਕੈਥਲ ਜਾ ਰਹੀ ਸੀ ਔਰ ਇੱਕ ਸੌ ਬਾਰਾਂ ਨਾਲ ਵੀ ਸੰਪਰਕ ਕਰਦੇ ਲਏ ਕੈਥਲ ਜਾ ਰਹੀ ਸੀ। ਇਸ ਬੱਸ ਕੇ ਅੰਦਰ ਕਾਫੀ ਸਵਾਰੀਆਂ ਸੀ, ਜਿਹਦੇ ਵਿੱਚ ਦਸ ਬਾਰਾਂ ਸਵਾਰੀਆਂ ਫੱਟੜ ਹੋਈਆਂ, ਲੇਕਿਨ ਪੁਲਿਸ ਵੀ ਹੁਣ ਮੌਕੇ ਤੇ ਪਹੁੰਚੀ ਹੈ।
ਇਸ ਰੋਡ ਤੋਂ ਤਾਂ ਬਹੁਤ ਜ਼ਿਆਦਾ ਟ੍ਰੈਫਿਕ ਆ ਜੀ ਤੇ ਕਾਫੀ ਹੈਵੀ ਗੱਡੀਆਂ ਵੀ ਲੰਘਦੀਆਂ।
ਸੜਕ ਚੌੜੀ ਹੋਣੀ ਚਾਹੀਦੀ,
ਸੜਕ ਚੌੜੀ ਵੀ ਹੋਣੀ ਚਾਹੀਦੀ ਹੈ। ਔਰ ਉਹ ਜਿਹੜੀ ਇਹ ਚੀਕੇ ਤੋਂ ਸਮਾਣੇ ਨੂੰ ਜਾ ਰਹੀ ਆ, ਇਹ ਸੜਕ ਦਾ ਇੰਨਾ ਬੁਰਾ ਹਾਲ ਆ ਕਿ ਇੱਥੋਂ ਪੈਦਲ ਵੀ ਬੰਦਾ ਜਿਹੜਾ ਉਹ ਚੱਲ ਕੇ ਨਹੀਂ ਜਾ ਸਕਦਾ।
ਹਾਦਸੇ 'ਚ ਗੰਭੀਰ ਜ਼ਖਮੀਆਂ ਨੂੰ ਪਟਿਆਲਾ ਰੈਫਰ ਕਰ ਦਿੱਤਾ ਗਿਆ ਹੈ ਤਾਂ ਪੁਲਿਸ ਬਣਦੀ ਕਾਰਵਾਈ ਕਰ ਰਹੀ ਹੈ। ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਵੀ ਦੋ ਤੋਂ ਤਿੰਨ ਸਰਕਾਰੀ ਬੱਸਾਂ ਹਾਲ ਹੀ ਦੇ ਵਿੱਚ ਹਾਦਸਾਗ੍ਰਸਤ ਹੋਈਆਂ ਸਨ। ਸਮਾਣਾ ਤੋਂ ਪੁਰਸ਼ੋਤਮ ਕੌਸ਼ਿਕ, news eighteen Punjab.
ਤੇ ਹੁਣ ਗੱਲ ਕਰਦੇ ਹਾਂ ਬਰਨਾਲਾ ਤੇ ਪਟਿਆਲਾ ਦੀ, ਜਿੱਥੇ ਅੱਗ ਦਾ ਤਾਂਡਵ ਦੇਖਣ ਨੂੰ ਮਿਲਿਆ। ਬਰਨਾਲਾ 'ਚ ਇੱਕ ਕਬਾੜ ਦੀ ਦੁਕਾਨ ਨੂੰ ਅੱਗ ਲੱਗ ਗਈ ਤਾਂ ਪਟਿਆਲਾ 'ਚ ਦਰਖਤਾਂ ਨੂੰ ਅੱਗ ਲੱਗਣ ਨਾਲ ਚਾਰੇ ਪਾਸੇ ਧੂੰਆਂ ਹੀ ਧੂੰਆਂ ਫੈਲ ਗਿਆ।
ਅੱਗ ਦੀਆਂ ਇਹ ਭਿਆਨਕ ਤਸਵੀਰਾਂ ਬਰਨਾਲਾ ਦੇ ਭਦੌੜ ਦੀਆਂ ਨੇ, ਜਿੱਥੇ ਕਬਾੜ ਦੀ ਇੱਕ ਦੁਕਾਨ ਨੂੰ ਅੱਗ ਲੱਗ ਗਈ। ਵੇਖਦਿਆਂ ਹੀ ਵੇਖਦਿਆਂ ਧੂਏ ਦੇ ਗੁਬਾਰ ਉੱਠੇ ਤਾਂ ਲੋਕਾਂ 'ਚ ਅਫਰਾ ਤਫਰੀ ਮਚ ਗਈ। ਅੱਗ ਲੱਗਣ ਦੇ ਕਾਰਨ ਕਬਾੜ ਦੀ ਦੁਕਾਨ 'ਚ ਖੜੇ ਕਈ ਵਾਹਨ ਸੜ ਕੇ ਸੁਆਹ ਹੋ ਗਏ ਨੇ। ਪੀੜਿਤ ਦੁਕਾਨਦਾਰ ਨੇ ਅੱਗ ਲੱਗਣ ਦੇ ਕਾਰਨ ਪੰਜਾਹ ਲੱਖ ਰੁਪਏ ਦੇ ਨੁਕਸਾਨ ਦਾ ਖਦਸ਼ਾ ਵੀ ਜਤਾਇਆ ਤੇ ਇਸ ਘਟਨਾ ਦਾ ਕਾਰਨ ਨਾਲ ਦੇ ਕਿਸਾਨਾਂ ਵੱਲੋਂ ਆਪਣੇ ਖੇਤ 'ਚ ਨਾੜ ਨੂੰ ਅੱਗ ਲਗਾਉਣਾ ਦੱਸਿਆ ਜਾ ਰਿਹਾ ਹੈ।
ਇਹ ਜੀ ਪੰਜਾਹ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ।
ਕਿਵੇਂ ਲੱਗੀ, ਕਿਵੇਂ ਵੀਰੇ?
ਲੱਗੀ ਜੀ ਉਹ ਉਹਨਾਂ ਨੇ ਜ- ਕੀ ਨਾਂ ਸੀਗਾ, ਜਮੇਰ, ਹਾਂ, ਉਹ ਜਿਹੜਾ ਕਣਕ ਦੇ ਨਾੜ ਜਿਹੇ ਹੁੰਦੇ ਉਹਨੂੰ ਅੱਗ ਲਾਈ ਸੀਗੀ ਜੀ।
ਕਣਕ ਕਣਕ ਦੇ ਨਾੜ ਨੂੰ, ਕਣਕ ਦੇ ਨਾੜ ਨੂੰ।
ਅਸੀਂ ਉਹਨਾਂ ਨੂੰ ਰੋਕਿਆ ਬਹੁਤ ਆ ਵੀ ਨਾ ਲਾਓ, ਨਾ ਲਾਓ, ਉਹਨਾਂ ਨੇ ਫੇਰ ਵੀ ਜੀ ਧੱਕੇ ਨਾਲ ਲਾਈ ਆ। ਉਹ
ਕਿੰਨਾ ਟਾਈਮ ਇਹ ਅੱਗ ਚੱਲਦੀ ਰਹੀ ਇੱਥੇ ਅੰਦਰ?
ਇਹਦਾ ਜੀ ਘੰਟਾ ਡੇਢ ਘੰਟਾ ਚੱਲਦੀ ਰਹੀ ਹੈ ਜੀ, ਮਸਾਂ ਗੱਡੀਆਂ ਨਾਲ ਅਸੀਂ ਤਾਂ ਬੁਝਾਈ ਹੈ ਜੀ।
ਛੇਵੀਂ ਗੱਡੀ ਆ ਗਈ ਆ ਮਗਰ ਜੀ।
ਹਾਂ, ਛੇਵੀਂ ਗੱਡੀ।
ਜਿਹੜੇ ਧਮਾ- ਧਮਾਕੇ ਹੁੰਦੇ ਰਹੇ ਅੰਦਰੋਂ, ਕਿਸ ਚੀਜ਼ ਦੀ ਸੀਗੀ ਜੀ ਇੱਥੇ ਕਬਾੜ?
ਇਹ ਨਾ ਜੀ ਵਿੱਚੋਂ ਹੁੰਦੇ ਸੀਗੇ ਜਿਵੇਂ ਵਿੱਚ ਸਮਾਨ ਆ ਗੱਡੀਆਂ ਦਾ ਜੀ, ਉਹਨਾਂ ਦੇ ਹੋਈ ਗਏ। ਹਾਂ, ਬੈਠ
ਤੇ ਕਿੰਨਾ ਟਾਈਮ ਅੱਗ ਚੱਲੀ ਹੈ ਜੀ?
ਦੋ ਘੰਟੇ ਚੱਲ ਗਈ ਜੀ।
ਅੱਗ ਲੱਗਣ ਦੀ ਸੂਚਨਾ ਮਿਲੀ ਤਾਂ ਫਾਇਰ ਬ੍ਰਿਗੇਡ ਦੀ ਟੀਮ ਮੌਕੇ ਤੇ ਪਹੁੰਚੀ ਤੇ ਕੜੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾ ਲਿਆ। ਹਾਲਾਂਕਿ ਇਸ ਘਟਨਾ 'ਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਪੀੜਤ ਦੁਕਾਨਦਾਰ ਨੇ ਆਪਣੇ ਵਿੱਤੀ ਨੁਕਸਾਨ ਦੇ ਲਈ ਖੇਤ ਦੇ ਮਾਲਕ ਤੋਂ ਮੁਆਵਜ਼ਾ ਦਿਵਾਉਣ ਦੀ ਮੰਗ ਕੀਤੀ ਹੈ।
ਹਾਂ, ਸਾਨੂੰ ਤਾਂ ਇਹੀ ਮੰਗ ਆ ਜੀ ਵੀ ਮੈਨੂੰ ਉਹ ਬੰਦਿਆਂ ਤੋਂ ਮੁਆਵਜ਼ਾ ਦਵਾਇਆ ਜਾਵੇ ਜਿਹੜਾ ਮੇਰਾ ਨੁਕਸਾਨ ਹੋਇਆ ਜੀ। ਮੈਂ ਤਾਂ ਪਹਿਲਾਂ ਹੀ ਮੇਰੇ ਸੱਤ ਅੱਠ ਮਹੀਨੇ ਪਹਿਲਾਂ ਅੱਗ ਲੱਗ ਗਈ ਜੀ, ਉਹੀ ਮੇਰਾ ਪਚਵੰਜਾ ਸਤਵੰਜਾ ਲੱਖ ਦਾ ਨੁਕਸਾਨ ਹੋਇਆ ਸੀਗਾ ਜੀ। ਮੈਂ ਤਾਂ ਉਹ ਪਹਿਲਾਂ ਵਾਲਾ ਹੀ ਰਾਸ ਨਹੀਂ ਆਇਆ ਜੀ ਮੰਜਿਆ ਹਜੇ, ਆਹ ਹੋਰ ਦੁਬਾਰੇ ਕੰਮ ਖੜਾ ਹੋ ਗਿਆ ਜੀ।
ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕਿਸੇ ਦਾ ਸੱਟ ਫੇਟ ਵਾਲਾ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਜੀ, ਕੋਈ ਨਹੀਂ।
ਤਾਂ ਉਧਰ ਅੱਗ ਦਾ ਤਾਂਡਵ ਪਟਿਆਲਾ 'ਚ ਵੀ ਦੇਖਣ ਨੂੰ ਮਿਲਿਆ, ਜਿੱਥੇ ਸਮਾਣਾ ਰੋਡ ਤੇ ਬੰਦ ਟੋਲ ਪਲਾਜ਼ਾ ਕੋਲ ਸੜਕ ਦੇ ਕਿਨਾਰੇ ਦਰਖਤਾਂ 'ਚ ਭਿਆਨਕ ਅੱਗ ਲੱਗ ਗਈ, ਜਿਸ ਕਾਰਨ ਵੱਡੀ ਗਿਣਤੀ 'ਚ ਦਰਖਤ ਸੜ ਕੇ ਸੁਆਹ ਹੋ ਗਏ। ਅੱਗ ਫੈਲਦੇ ਫੈਲਦੇ ਸੜਕ ਦੇ ਕਿਨਾਰੇ ਤੱਕ ਪਹੁੰਚ ਗਈ ਤਾਂ ਸਾਰੇ ਪਾਸੇ ਧੂੰਆਂ ਹੀ ਧੂੰਆਂ ਹੋ ਗਿਆ, ਜਿਸ ਕਾਰਨ ਲੋਕਾਂ ਦਾ ਸਾਹ ਲੈਣਾ ਵੀ ਮੁਸ਼ਕਲ ਹੋ ਗਿਆ, ਵਿਜ਼ੀਬਿਲਟੀ ਘਟ ਗਈ। ਹਾਲਾਂਕਿ ਇਸ ਵਿਚਾਲੇ ਵਾਹਨ ਚਾਲਕ ਆਪਣੀ ਜਾਨ ਜ਼ੋਖਮ 'ਚ ਪਾ ਕੇ ਲੰਘਦੇ ਨਜ਼ਰ ਆਏ। ਤਾਂ ਬਰਨਾਲਾ 'ਚ ਅੱਗ ਲੱਗਣ ਦਾ ਕਾਰਨ ਦੁਕਾਨਦਾਰ ਨੇ ਕਣਕ ਦੀ ਨਾੜ ਨੂੰ ਅੱਗ ਲਗਾਉਣਾ ਦੱਸਿਆ, ਪਰ ਪਟਿਆਲਾ 'ਚ ਦਰਖਤਾਂ ਨੂੰ ਅੱਗ ਕਿਵੇਂ ਲੱਗੀ, ਇਸ ਸਵਾਲ ਅਜੇ ਵੀ ਬਰਕਰਾਰ ਹੈ। ਬਰਨਾਲਾ ਤੋਂ ਆਸ਼ੀਸ਼ ਸ਼ਰਮਾ ਤੇ ਪਟਿਆਲਾ ਤੋਂ ਮਨੋਜ ਸ਼ਰਮਾ ਦੀ ਰਿਪੋਰਟ, news eighteen Punjab.